ਸਾਧ ਸੰਗਤ ਜੀ, ਇਹ ਸਾਖੀ ਗੁਰੂ ਨਾਨਕ ਦੇਵ ਜੀ ਦੀ ਪੁਰਾਤਨ ਜਨਮ ਸਾਖੀ ਵਿੱਚ ਹੈ ਅਤੇ ਭਾਈ ਬਾਲਾ ਜੀ ਦੀ ਜਨਮ ਸਾਖੀ ਵਿੱਚ ਵੀ ਹੈ। ਇੱਕ ਵਾਰ ਗੁਰੂ ਨਾਨਕ ਦੇਵ ਜੀ ਜਾ ਰਹੇ ਸਨ। ਰਸਤੇ ਵਿੱਚ ਬਹੁਤ ਉਜਾੜ ਜਗ੍ਹਾ ਆ ਗਈ, ਜਿੱਥੇ ਬਹੁਤ ਭਿਆਨਕ ਜੰਗਲ ਸੀ। ਜੰਗਲ ਦੇਖ ਕੇ ਭਾਈ ਮਰਦਾਨਾ ਜੀ ਨੇ ਕਿਹਾ, ਬਾਬਾ ਜੀ, ਕਿੱਥੇ ਉਜਾੜ ਵਿੱਚ ਮਾਰ ਘੱਲਿਆ, ਇਹ ਕਿੱਥੇ ਉਜਾੜ ਵਿੱਚ ਲੈ ਆਏ ਹੋ? ਇੱਥੇ ਕੋਈ ਪਿੰਡ, ਕੋਈ ਸ਼ਹਿਰ ਨਹੀਂ ਹੈ। ਤਾਂ ਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਇਹ ਉਜਾੜ ਨਹੀਂ, ਇਹ ਥਾਂ ਵਸਦੀ ਹੈ। ਕਹਿਣ ਲੱਗੇ, ਜਿੱਥੇ ਰੱਬ ਚੇਤੇ ਨਾ ਆਵੇ ਉਹ ਥਾਂ ਉਜਾੜ ਹੁੰਦੀ ਹੈ, ਜਿੱਥੇ ਆ ਕੇ ਰੱਬ ਚੇਤੇ ਆ ਜਾਵੇ ਉਹ ਥਾਂ ਵਸਦੀ ਹੁੰਦੀ ਹੈ। ਉਹ ਕਹਿੰਦੇ, ਭਾਈ, ਜੇ ਤੁਸੀਂ ਬਿਲਕੁਲ ਮਾਰੂਥਲ ਵਿੱਚ ਰੇਤ ਦੇ ਟਿੱਬਿਆਂ ਤੇ ਵੀ ਬੈਠ ਕੇ ਉਸ ਅਕਾਲ ਪੁਰਖ ਨੂੰ ਚੇਤੇ ਕਰਦੇ ਹੋ ਤਾਂ ਸਮਝੋ ਤੁਸੀਂ ਚੁਬਾਰੇ ਵਿੱਚ ਬੈਠੇ ਹੋ, ਅਤੇ ਜੇ ਤੁਸੀਂ ਚੰਗੇ ਚੁਬਾਰੇ ਵਿੱਚ ਵੀ ਬੈਠ ਕੇ ਰੱਬ ਨੂੰ ਭੁਲਾ ਦਿੱਤਾ ਤਾਂ ਸਮਝੋ ਜੰਗਲ ਬੀਆਬਾਨ ਵਿੱਚ ਬੈਠੇ ਹੋ। ਇਸ ਜੰਗਲ ਵਿੱਚ ਗੁਰੂ ਜੀ ਨੇ ਸ਼ਬਦ ਉਚਾਰਨ ਕੀਤੇ, ਕੀਰਤਨ ਕੀਤਾ ਅਤੇ ਅੱਗੇ ਚੱਲ ਪਏ। ਅੱਗੇ ਗਏ ਤਾਂ ਇੱਕ ਪਿੰਡ ਆਇਆ, ਜਿਹੜਾ ਸਾਰਾ ਪਿੰਡ ਠੱਗਾਂ ਦਾ ਸੀ। ਉਹਨਾਂ ਦਾ ਕੰਮ ਠੱਗੀ ਮਾਰਨਾ ਹੀ ਸੀ। ਉਹ ਬੜੇ ਖਤਰਨਾਕ ਠੱਗ ਸਨ। ਉਹ ਪਿੰਡ ਵਿੱਚ ਨਵੇਂ ਆਏ ਵਿਅਕਤੀ ਨੂੰ ਵਿਸ਼ਵਾਸ ਵਿੱਚ ਲੈ ਕੇ ਫਿਰ ਵਿਸ਼ਵਾਸਘਾਤ ਕਰਕੇ ਉਹਦਾ ਕਤਲ ਕਰਕੇ ਉਹਨੂੰ ਠੱਗ ਲੈਂਦੇ ਸਨ। ਹੁਣ ਜਦੋਂ ਗੁਰੂ ਸਾਹਿਬ ਉਸ ਪਿੰਡ ਵਿੱਚ ਪਹੁੰਚੇ ਤਾਂ ਉਹਨਾਂ ਦੇ ਚਿਹਰੇ ਤੇ ਜਿਹੜਾ ਨੂਰ ਸੀ, ਉਹ ਤਾਂ ਉਹ ਨੂਰ ਸੀ ਜਿਸ ਦਾ ਕੋਈ ਪਾਰਾਵਾਰ ਹੀ ਨਹੀਂ ਸੀ। ਗੁਰੂ ਜੀ ਕੋਲ ਪਿੰਡ ਵਿੱਚੋਂ ਇੱਕ ਠੱਗ ਆਇਆ ਤੇ ਗੁਰੂ ਜੀ ਨੂੰ ਹੱਥ ਜੋੜ ਕੇ ਕਹਿਣ ਲੱਗਾ ਕਿ ਮਹਾਰਾਜ, ਤੁਸੀਂ ਮੇਰੇ ਕੋਲ ਮੇਰੇ ਘਰ ਆਓ, ਉੱਥੇ ਰਹੋ। ਤਾਂ ਗੁਰੂ ਜੀ ਉਸ ਨਾਲ ਚਲੇ ਗਏ। ਉਸ ਨੇ ਗੁਰੂ ਜੀ ਤੇ ਭਾਈ ਮਰਦਾਨਾ ਨੂੰ ਜਲ ਪਾਣੀ ਛਕਾਇਆ। ਇੰਨੇ ਨੂੰ ਪਿੰਡ ਦੇ ਬਾਕੀ ਠੱਗ ਵੀ ਆ ਗਏ ਤੇ ਉਹਨਾਂ ਨੇ ਘਰ ਵਾਲੇ ਠੱਗ ਨੂੰ ਕਿਹਾ ਕਿ ਅੱਜ ਜਿਹੜਾ ਤੇਰੇ ਕੋਲ ਬੰਦਾ ਆਇਆ ਹੈ, ਇਹਦਾ ਮੂੰਹ ਦੇਖ ਕੇ ਲੱਗਦਾ ਹੈ ਕਿ ਬੜਾ ਪੈਸੇ ਵਾਲਾ ਹੈ, ਇਹਦੇ ਕੋਲ ਤਾਂ ਮਹਿੰਗੇ ਰਤਨ ਹੋਣਗੇ, ਇਹਨਾਂ ਨੂੰ ਲੁੱਟ ਕੇ ਅਸੀਂ ਆਪਸ ਵਿੱਚ ਧਨ ਵੰਡ ਲਵਾਂਗੇ। ਰਾਤ ਹੋਈ ਤਾਂ ਉਸ ਠੱਗ ਨੇ ਗੁਰੂ ਜੀ ਦਾ ਆਸਣ ਲਗਾ ਦਿੱਤਾ। ਗੁਰੂ ਜੀ ਬਿਰਾਜਮਾਨ ਹੋ ਗਏ। ਰਾਤ ਨੂੰ ਠੱਗ ਨੂੰ ਐਸੀ ਨੀਂਦ ਆ ਗਈ ਕਿ ਗੁਰੂ ਦੀ ਅਜਿਹੀ ਕਿਰਪਾ ਵਾਪਰੀ ਕਿ ਉਹ ਠੱਗ ਸੁੱਤਾ ਹੀ ਰਹਿ ਗਿਆ। ਉਸਨੇ ਸੋਚਿਆ ਸੀ ਕਿ ਰਾਤ ਨੂੰ ਇਹਨਾਂ ਦਾ ਕਤਲ ਕਰਾਂਗਾ, ਪਰ ਉਸ ਨੂੰ ਜਾਗ ਹੀ ਨਹੀਂ ਆਈ। ਅੰਮ੍ਰਿਤ ਵੇਲੇ ਗੁਰੂ ਜੀ ਉੱਠੇ, ਉਹਨਾਂ ਨੇ ਖੂਹ ਤੇ ਇਸ਼ਨਾਨ ਕੀਤਾ, ਬਾਣੀ ਪੜ੍ਹੀ ਤਾਂ ਦਿਨ ਚੜ੍ਹੇ ਸਾਰਾ ਪਿੰਡ ਇਕੱਠਾ ਹੋ ਗਿਆ ਅਤੇ ਘਰ ਵਾਲੇ ਠੱਗ ਨੂੰ ਕਹਿਣ ਲੱਗੇ, ਸਾਡਾ ਹਿੱਸਾ ਦੇ। ਉਸਨੇ ਕਿਹਾ ਕਿ ਮੈਂ ਤਾਂ ਰਾਤ ਸੁੱਤਾ ਹੀ ਰਹਿ ਗਿਆ। ਤਾਂ ਉਹ ਗੁਰੂ ਜੀ ਦੇ ਮਗਰ ਜੰਗਲ ਵਿੱਚ ਚਲੇ ਗਏ ਤੇ ਉਹਨਾਂ ਨੂੰ ਬੁਰਾ ਭਲਾ ਕਹਿਣ ਲੱਗੇ ਅਤੇ ਗੁਰੂ ਜੀ ਨੂੰ ਕਿਹਾ ਕਿ ਅਸੀਂ ਤੈਨੂੰ ਲੁੱਟਣ ਵਾਸਤੇ ਆਏ ਹਾਂ, ਤੇਰੇ ਕੋਲ ਜੋ ਵੀ ਹੈ ਸਾਨੂੰ ਦੇ ਦੇ। ਤਾਂ ਗੁਰੂ ਜੀ ਕਹਿਣ ਲੱਗੇ, ਮੈਂ ਵੀ ਤਾਂ ਇੱਥੇ ਲੁਟਾਉਣ ਵਾਸਤੇ ਆਇਆ ਹਾਂ, ਕੋਈ ਮੈਨੂੰ ਲੁੱਟਣ ਵਾਲਾ ਲੱਭੇ ਤਾਂ ਸਹੀ। ਠੱਗਾਂ ਨੇ ਸੋਚਿਆ, ਇਹ ਕਿਹੋ ਜਿਹਾ ਵਿਅਕਤੀ ਹੈ ਠੱਗਾਂ ਨੇ ਕਿਹਾ, ਅਸੀਂ ਤੈਨੂੰ ਮਾਰ ਦੇਣਾ ਹੈ। ਗੁਰੂ ਜੀ ਨੇ ਕਿਹਾ, ਮਰਨਾ ਤਾਂ ਸਭ ਨੇ ਹੀ ਹੈ। ਇੱਕ ਕੰਮ ਕਰਿਓ, ਇਹ ਸਰੀਰ ਕਿਤੇ ਜੰਗਲ ਵਿੱਚ ਰੁਲਦਾ ਨਾ ਰਹੇ। ਤੁਸੀਂ ਇੱਕ ਕੰਮ ਕਰੋ, ਮੇਰੇ ਸਰੀਰ ਲਈ ਲੱਕੜਾਂ ਅਤੇ ਅੱਗ ਦਾ ਪ੍ਰਬੰਧ ਕਰ ਦਿਓ। ਇਸ ਤੋਂ ਬਾਅਦ ਸਾਨੂੰ ਦੋਹਾਂ ਨੂੰ ਮਾਰ ਦੇਣਾ। ਹੁਣ ਭਾਈ ਮਰਦਾਨਾ ਜੀ ਡਰ ਗਏ ਤੇ ਗੁਰੂ ਜੀ ਨੂੰ ਕਹਿਣ ਲੱਗੇ, ਬਾਬਾ ਜੀ, ਇਹ ਕੀ ਕਹਿ ਰਹੇ ਹੋ? ਤਾਂ ਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਅੱਜ ਵੇਖ ਰੰਗ ਕਰਤਾਰ ਦੇ, ਉਹ ਅੱਜ ਆਪਣੀ ਖੇਡ ਵਰਤਾਣ ਲੱਗੇ ਨੇ। ਇਹ ਸੁਣ ਕੇ ਠੱਗ ਵੀ ਕੁਝ ਠੰਡੇ ਹੋ ਗਏ। ਕਹਿਣ ਲੱਗੇ, ਜੀ ਜੰਗਲ ਵਿੱਚ ਲੱਕੜਾਂ ਤਾਂ ਹਨ, ਪਰ ਅੱਗ ਕਿੱਥੋਂ ਲਿਆਈਏ? ਤਾਂ ਗੁਰੂ ਜੀ ਨੇ ਕਿਹਾ, ਉਹ ਦੇਖੋ ਸਾਹਮਣੇ ਧੂੰਆਂ ਨਿਕਲ ਰਿਹਾ ਹੈ, ਤੁਸੀਂ ਉੱਥੋਂ ਅੱਗ ਲੈ ਆਓ, ਅਸੀਂ ਇੱਥੇ ਹੀ ਬੈਠੇ ਹਾਂ, ਸਾਨੂੰ ਮਾਰਨ ਤੋਂ ਬਾਅਦ ਸਾਡਾ ਸੰਸਕਾਰ ਕਰ ਦੇਣਾ। ਠੱਗ ਗੁਰੂ ਜੀ ਦੀਆਂ ਗੱਲਾਂ ਸੁਣ ਕੇ ਹੈਰਾਨ ਹੋ ਗਏ ਕਿ ਅੱਜ ਤੱਕ ਹਰ ਵਿਅਕਤੀ ਮੌਤ ਦਾ ਨਾਮ ਸੁਣ ਕੇ ਡਰ ਜਾਂਦਾ ਹੈ, ਚਿਹਰਾ ਪੀਲਾ ਪੈ ਜਾਂਦਾ ਹੈ, ਪਰ ਇਹਨਾਂ ਦੇ ਮੂੰਹ ਤੇ ਕੋਈ ਡਰ ਭੈ ਨਹੀਂ ਹੈ। ਠੱਗ ਜਦੋਂ ਅੱਗ ਲੈਣ ਲਈ ਅੱਗ ਦੇ ਨੇੜੇ ਗਏ ਤਾਂ ਉਹਨਾਂ ਨੂੰ ਉੱਥੇ ਇੱਕ ਰੂਹ ਦਿਸੀ। ਉੱਥੇ ਜਮ ਉਹਨੂੰ ਉਹਦੇ ਕੀਤੇ ਕਰਮਾਂ ਦੀ ਸਜ਼ਾ ਦੇ ਰਿਹਾ ਸੀ, ਪਰ ਕਠੋਰ ਹਿਰਦੇ ਵਾਲੇ ਠੱਗਾਂ ਨੇ ਇਹਦੀ ਪਰਵਾਹ ਨਾ ਕਰਦਿਆਂ ਉੱਥੋਂ ਇੱਕ ਬਲਦੀ ਹੋਈ ਲੱਕੜ ਜਿਵੇਂ ਹੀ ਫੜੀ ਤਾਂ ਉੱਥੇ ਇੱਕਦਮ ਹੀ ਦ੍ਰਿਸ਼ ਬਦਲ ਗਿਆ। ਜਿਹਨੂੰ ਜਮ ਮਾਰ ਰਹੇ ਸੀ, ਉਹਦੇ ਲਈ ਵਿਮਾਨ ਆ ਗਿਆ। ਉਸ ਰੂਹ ਨੂੰ ਉਹੀ ਜਮ ਜਿਹੜੇ ਉਹਨੂੰ ਮਾਰ ਰਹੇ ਸੀ, ਹੁਣ ਉਸ ਨੂੰ ਮੱਥਾ ਟੇਕਣ ਲੱਗ ਪਏ। ਇਹ ਦ੍ਰਿਸ਼ ਦੇਖ ਕੇ ਠੱਗਾਂ ਦੇ ਹੱਥੋਂ ਬਲਦੀ ਹੋਈ ਲੱਕੜ ਡਿੱਗ ਪਈ। ਠੱਗ ਪੁੱਛਣ ਲੱਗੇ, ਇਹ ਕੀ ਹੋ ਰਿਹਾ? ਤੁਸੀਂ ਕੌਣ ਹੋ? ਪਹਿਲਾਂ ਤੁਸੀਂ ਇਸ ਨੂੰ ਕੁੱਟ ਰਹੇ ਸੀ, ਹੁਣ ਇਸ ਨੂੰ ਵਿਮਾਨ ਵਿੱਚ ਬਿਠਾ ਰਹੇ ਹੋ। ਤਾਂ ਜਮ ਕਹਿੰਦੇ ਹਨ, ਇਹਨੇ ਜ਼ਿੰਦਗੀ ਵਿੱਚ ਬੜੇ ਪਾਪ ਕੀਤੇ ਹਨ, ਅਸੀਂ ਇਹਨੂੰ ਉਹਨਾਂ ਦੀ ਸਜ਼ਾ ਦੇ ਰਹੇ ਸੀ, ਪਰ ਹੁਣ ਇਸ ਨੂੰ ਰਾਮਗਣ ਲੈਣ ਆ ਗਏ ਹਨ। ਤੁਸੀਂ ਜਿਸ ਨੂੰ ਸਾੜਨ ਲਈ ਇਸ ਚਿਖਾ ਵਿੱਚੋਂ ਅੱਗ ਲੈਣ ਆਏ ਹੋ, ਉਹ ਗੁਰੂ ਪਰਮੇਸ਼ਵਰ ਹਨ, ਜਿਨ੍ਹਾਂ ਨੇ ਇਸ ਬਲਦੀ ਹੋਈ ਚਿਖਾ ਦੇ ਧੂੰਏਂ ਵੱਲ ਆਪਣੀ ਨਜ਼ਰ ਕਰ ਦਿੱਤੀ ਹੈ। ਉਹ ਜਗਤ ਦਾ ਉਧਾਰ ਕਰਨ ਵਾਲੇ ਪਰਮੇਸ਼ਵਰ ਹਨ। ਉਹਨਾਂ ਦੀ ਨਜ਼ਰ ਜਿਵੇਂ ਹੀ ਇਹਦੀ ਬਲਦੀ ਹੋਈ ਚਿਖਾ ਤੇ ਪਈ, ਉਦੋਂ ਹੀ ਇਸ ਪਾਪੀ ਦੇ ਪਾਪ ਕੱਟੇ ਗਏ। ਤੁਸੀਂ ਨਿਕੰਮਿਓ, ਉਸ ਜਗਤ ਨੂੰ ਤਾਰਨ ਵਾਲੇ ਨੂੰ ਫੂਕਣਾ ਚਾਹੁੰਦੇ ਹੋ? ਠੱਗਾਂ ਨੇ ਉੱਥੇ ਹੀ ਅੱਗ ਸੁੱਟੀ ਤੇ ਪਿਛਾਂਹ ਆ ਗਏ। ਜਦੋਂ ਉਹ ਗੁਰੂ ਜੀ ਦੇ ਨੇੜੇ ਆਏ ਤਾਂ ਨਿਬਲ ਹੋ ਗਏ। ਜਿਹੜੇ ਬਲ ਨਾਲ ਗਏ ਸੀ, ਉਹ ਬਲ ਖਤਮ ਹੋ ਗਿਆ ਅਤੇ ਗੁਰੂ ਦੇ ਚਰਨਾਂ ਵਿੱਚ ਡਿੱਗ ਪਏ। ਕਹਿਣ ਲੱਗੇ, ਗੁਰ ਪਰਮੇਸ਼ਵਰ, ਸਾਨੂੰ ਬਖਸ਼ ਦੇ, ਅਤੇ ਗੁਰੂ ਜੀ ਨੂੰ ਆਪਣੇ ਅੱਖੀਂ ਦੇਖੀ ਸਾਰੀ ਘਟਨਾ ਸੁਣਾਈ ਅਤੇ ਗੁਰੂ ਜੀ ਨੂੰ ਹੁਣ ਆਪਣੇ ਘਰ ਜਾਣ ਲਈ ਕਹਿਣ ਲੱਗੇ। ਗੁਰੂ ਜੀ ਇਹਨਾਂ ਦੇ ਪਿੰਡ ਗਏ। ਸਾਰੇ ਪਿੰਡ ਵਾਸੀ, ਬੱਚੇ, ਜਵਾਨ, ਬਜ਼ੁਰਗਾਂ ਨੇ ਗੁਰੂ ਦੇ ਚਰਨਾਂ ਵਿੱਚ ਮੱਥਾ ਟੇਕਿਆ। ਉਸ ਪਿੰਡ ਵਿੱਚ ਧਰਮਸ਼ਾਲਾ ਬਣ ਗਈ। ਉੱਥੇ ਗੁਰੂ ਜੀ ਨੇ ਕੀਰਤਨ ਕੀਤਾ ਅਤੇ ਸਭ ਨੂੰ ਤਾਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।